ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬੱਦੋਵਾਲ, ਜਿਲ੍ਹਾ ਹੁਸ਼ਿਅਰਪੁਰ, ਤਹਿਸੀਲ ਵੀ ਦੋਸਤੋ ਹੁਸ਼ਿਆਰਪੁਰ ਹੀ ਆ। ਜਿਹੜੇ ਘਰ ਚੋਂ ਦੋਸਤੋ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਦੋ ਤਿੰਨ ਦੇ ਕਰੀਬ ਨਗ ਬਾਈ ਨੇ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਦੂਜੇ ਸੂਏ sahiwal ਵਹਿੜ ਵਿਕਾਊ ਕੀਤੀ ਆ, ਬਹੁਤ ਚੰਗੀ ਤੇ ਪਹਿਲੇ ਸੂਏ ਦਾ ਚੰਗਾ ਰਿਕਾਰਡ ਰਿਹਾ ਦੁੱਧ ਦੇ ਵਿੱਚ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵਹਿੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਦੱਸਦਾ ਕਿ 18 ਤਰੀਕ ਨੂੰ ਵਹਿੜ ਦੇ ਦਿਨ ਜਿਹੜੇ ਉਹ ਪੂਰੇ ਆ। ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਵਹਿੜ ਨੇ 13-14 ਲੀਟਰ ਦੁੱਧ ਖੁੱਲ੍ਹਾ ਚਵਾਇਆ ਤੇ ਐਤਕੀ ਦੂਜੇ ਸੂਏ ਬਾਈ ਕਹਿੰਦਾ ਉਮੀਦ ਆ ਬਾਹਲਾ ਨਹੀਂ, 16-17 ਲੀਟਰ ਦੁੱਧ ਤੇ ਆਰਾਮ ਨਾਲ ਬਾਈ ਕਹਿੰਦਾ ਚਲੀ ਜਾਊਗੀ। 15 ਲੀਟਰ ਦੁੱਧ ਪਲੱਸ ਹੀ ਕਰੂਗੀ ਦੋਸਤੋ ਬਾਈ ਕਹਿੰਦਾ। ਬਾਕੀ ਦੋਸਤੋ ਹਾਈਟ ਵਹਿੜ ਦੀ ਸੋਹਣੀ ਹੈ ਤੇ sahiwal ਦੋਸਤੋ, ਦੁੱਧ ਵੀ ਸੰਘਣਾ ਹੋਊਗਾ ਤੇ ਫੈਟ ਵੀ ਡੇਅਰੀ ਚੰਗੀ ਆ ਜਾਇਆ ਕਰੂਗੀ। ਤੇ ਹਵਾਨੇ 'ਚ ਹਜੇ ਬਹੁਤ ਵਾਲ ਢਿੱਲਾਂ ਪਈਆਂ ਦੋਸਤੋ, ਗਾਂ ਵਾਸਤੇ 10 ਦਿਨ ਵੀ ਬਹੁਤ ਹੁੰਦੇ ਆ, ਇਹਦੇ ਵਾਸਤੇ ਦਿਨ ਹਜੇ ਕਾਫੀ ਪਏ ਆ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਕਿੰਨਾ ਕੁ ਹਵਾਨਾ ਜਿਹੜਾ ਗਾਂ ਨੂੰ ਤਿਆਰ ਕਰਨਾ ਚਾਹੀਦਾ। ਬਾਕੀ ਦੋਸਤੋ ਸਿੰਗੋਂ ਘੋਨੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਪੂਰੀ ਸੋਹਣੀ ਆ। ਬਾਈ ਦੀ ਘਰ ਦੀ ਪਾਲੀ ਹੈ ਸ਼ੌਂਕ ਨਾਲ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਗਾ। ਸੋਹਣੇ ਕੱਦ ਦੀ ਦੋਸਤੋ ਵਹਿੜ ਆ ਤੇ ਬਾਕੀ ਦੋਸਤੋ ਥਣਾਂ ਸਾਈਜ਼ ਬਹੁਤ ਸੋਹਣਾ। ਬਾਕੀ ਦੋਸਤੋ ਜੇ ਸੇਵਾ ਸੰਭਾਲ ਵਹਿੜ ਦੀ ਗੌਰ ਚੰਗੀ ਹੋ ਜੇ ਤਾਂ ਦੁੱਧ 16-17 ਲੀਟਰ ਦੁੱਧ ਚਵਾਉਣਾ ਚਾਹੀਦਾ ਵਹਿੜ ਨੂੰ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ 50,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਜੇ। ਦੋਸਤੋ ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ sahiwal ਵਹਿੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।